ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ gol dumala sahib ਸਜਾਉਣਾ ਸਿਖਾਵਾਂਗੇ, ਤਾਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤਾਈਂ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਪਹਿਲਾ ਲੜ ਹੈ ਉਸ ਨੂੰ ਆਪਾਂ ਇਸ ਤਰੀਕੇ ਨਾਲ ਇੱਕ ਲੈ ਕੇ ਆ ਜਾਣਾ ਲੜ, ਕਿ ਕੰਨ ਲੁਕੋ ਲੈਣੇ ਆ। ਆਹ ਆਪਣਾ ਖੱਬੇ ਪਾਸੇ ਹੋਣਾ ਚਾਹੀਦਾ, ਖੱਬੇ ਵਾਲੇ ਕੰਨ ਵਾਲੇ ਪਾਸੇ ਇਹ ਹੋਣਾ ਚਾਹੀਦਾ। ਕਿ ਅੱਗੇ ਬਾਅਦ ਇਹਨੂੰ ਹੌਲੀ ਹੌਲੀ ਸਾਫ਼ ਕਰਕੇ ਕੰਨ ਲੁਕੋ ਕੇ ਲਗਾ ਲੈਣਾ। ਜਦੋਂ ਵੀ ਆਪਾਂ ਲਗਾਉਣਾ, ਆਹ ਜਿਹੜਾ ਪਹਿਲਾ ਥੱਲਿਓਂ ਲੜ ਹੈ ਨਾ, ਇਹ ਆਪਣਾ ਕਸਿਆ ਹੋਣਾ ਚਾਹੀਦਾ ਹੈ ਜੀ। ਉੱਪਰੋਂ ਇੱਥੋਂ ਢਿੱਲਾ ਹੋਵੇ ਕੋਈ ਚੱਕਰ ਨਹੀਂ, ਆਹ ਕਸਿਆ ਹੋਵੇ। ਵੇਖੋ, ਪਹਿਲੇ ਲੜ 'ਚ ਆਪਾਂ ਹਮੇਸ਼ਾ ਇਹ ਖਿਆਲ ਰੱਖਣਾ ਹੈ। ਉਸ ਤੋਂ ਬਾਅਦ ਅਗਲਾ ਲੜ ਵੀ ਇੱਦਾਂ ਹੀ ਇਹਨੂੰ ਸਾਫ਼ ਕਰਕੇ ਇੱਦਾਂ ਕਰ ਲਿਆ। ਉਸ ਤੋਂ ਬਾਅਦ ਐ ਹੌਲੇ ਹੌਲੇ ਇਹਨੂੰ ਸਾਫ਼ ਕਰ ਗਿਆ ਉਹ ਇੱਥੋਂ ਪਤਲਾ ਕਰਕੇ ਇਹਨੂੰ ਇੱਥੋਂ ਕੱਸ ਲੈਣਾ ਇੱਦਾਂ, ਇਸ ਤਰੀਕੇ ਨਾਲ ਕੱਸ ਕੇ ਫੇਰ ਲਗਾਉਣਾ ਹੈ। ਕਿ ਇਹਦੇ ਵਿੱਚ ਸਫਾਈ ਹੋਣੀ ਚਾਹੀਦੀ ਹੈ, ਵਿੱਚੋਂ ਕਿਸੇ ਵੀ ਮੋਕਾ ਨਹੀਂ ਹੋਣਾ ਚਾਹੀਦਾ, ਗੰਗ ਨਹੀਂ ਹੋਣੀ ਚਾਹੀਦੀ। ਕਿ ਇਹਨੂੰ ਇੱਥੋਂ ਕੱਸ ਕੇ ਲਗਾ ਲੈਣਾ। ਹਾਂਜੀ, ਆਪਣਾ ਥੱਲਿਓਂ ਕੱਸਿਆ ਗਿਆ, ਉੱਪਰੋਂ ਢਿੱਲਾ ਹੋਵੇ ਕੋਈ ਚੱਕਰ ਨਹੀਂ। ਕਿ ਅਗਲਾ ਲੜ ਵੀ ਇਸ ਤਰ੍ਹਾਂ ਹੀ ਹੈ। ਆ ਜਿਹੜਾ ਰਹਿ ਗਿਆ ਇਹਨੂੰ ਆਪਾਂ ਬਾਹਰ ਕਰ ਦਿਓ ਇੰਨਾ ਕੁ, ਕਿ ਇਹਨਾਂ ਨੂੰ ਫੇਰ ਇੱਦਾਂ ਕਰਕੇ ਉਹ ਇਕੱਠਾ ਕਰਕੇ ਆਉਣਾ। ਇਹਦਾ ਕਾਰਨ ਇਹ ਹੈ ਵੀ ਇਹ ਲੜ ਸਾਫ਼ ਹੋ ਜਾਂਦਾ, ਕਿਉਂਕਿ ਇਹ ਗੋਲ ਪਰਨੇ ਪੂਣੀ ਵਾਲਾ ਨਹੀਂ ਨਾ ਹੁੰਦਾ, ਆਪਾਂ ਨੂੰ ਨਾਲ ਨਾਲ ਪੂਣੀ ਕਰਨੀ ਪੈਂਦੀ ਆ। ਇੱਦਾਂ ਥੱਲਿਓਂ ਕੱਸ ਕੇ ਪਿੱਛੋਂ ਸਾਫ਼ ਕਰਕੇ ਲਗਾ ਲਓ ਜੀ। ਆਹ ਲੜ ਨੂੰ ਕਿਹੜਾ ਇੱਦਾਂ ਹੀ ਛੱਡ ਦਿਓ, ਕੋਈ ਚੱਕਰ ਨਹੀਂ, ਆਪਾਂ ਵਿੱਚ ਲਗਾ ਲਾਂਗੇ। ਇਹਨੂੰ ਸਾਫ਼ ਕਰਕੇ ਥੱਲਿਓਂ ਕੱਸ ਕੇ ਲਗਾ ਲਓ ਇੱਦਾਂ। ਇਹ ਵਿੱਚ ਮਾੜਾ ਜਿਹਾ ਢਿੱਲਾ ਹੋ ਗਿਆ, ਉਹ ਨਹੀਂ ਆਪਾਂ ਹੋਣਗੇ ਨਾ ਇੱਦਾਂ। ਹਾਂਜੀ, ਆਪਣਾ ਤੀਜਾ ਲੜ ਲੱਗ ਚੁੱਕਿਆ ਹੈ। ਕਿ ਜਿਹੜਾ ਆਪਣਾ ਇਹ ਰਹਿ ਗਿਆ, ਇਹਨੂੰ ਆਪਾਂ ਵਿੱਚ ਉਹ ਕਰ ਲੈਣਾ ਹੈ, ਇੱਦਾਂ ਵਿੱਚ ਕੱਕ ਲੈਣਾ ਇਹਨੂੰ। ਅਗਲਾ ਲੜ ਵੀ ਇੱਦਾਂ ਹੀ ਇਹਨੂੰ ਐਵੇਂ ਲਿਆ ਕੇ ਦੋਨਾਂ ਨੂੰ ਜੋੜ ਕੇ ਇੱਦਾਂ ਸਾਫ਼ ਕਰਕੇ ਆਉਣਾ ਹੈ। ਜਦੋਂ ਆਹ ਥੋੜ੍ਹਾ ਜਿਹਾ ਰਹਿ ਗਿਆ, ਇਹਨੂੰ ਇੱਦਾਂ ਹੱਥ ਦੀ ਇੱਦਾਂ ਫੜ ਲੈਣਾ ਹੈ ਵੀ ਇਹ ਥੱਲਿਓਂ ਕਸਿਆ ਹੋਣਾ ਚਾਹੀਦਾ ਹੈ। ਕੱਸ ਕੇ ਲਗਾ ਲੈਣਾ ਆਪਾਂ।
ਜੇ ਇੱਦਾਂ ਲੱਗੇ ਵੀ ਇਹ ਕਸਿਆ ਨਹੀਂ ਗਿਆ, ਗੂੜੀ ਵਾਰੀ ਆਪਾਂ ਉਹ ਪ੍ਰੋਸੈਸ ਕਰ ਸਕਦੇ ਹਾਂ। ਆਹ ਕੀਜਾ ਲੜ ਦੇਖੋ ਢਿੱਲਾ ਰਹਿ ਗਿਆ ਸੀ, ਆਪਾਂ ਬਾਜ ਦੀ ਹੈਲਪ ਨਾਲ ਸਹੀ ਕਰ ਲਾਂਗੇ। ਹਾਂਜੀ, ਕਾ ਸ਼ੇਪ ਦੇਖ ਲਓ ਆਉਣ ਲੱਗ ਗਈ ਹੈ। ਜਿਹੜੀ ਆਹ ਪ੍ਰੋਬਲਮ ਸੀ, ਇਹ ਆਪਾਂ ਬਾਜ ਨਾਲ ਸਹੀ ਕਰ ਲਾਂਗੇ ਬਾਅਦ ਚ। ਇਹ ਲੜ ਢਿੱਲਾ ਰਹਿ ਗਿਆ ਸੀ। ਕਿ ਇੱਕ ਆਪਾਂ ਖਾਸ ਧਿਆਨ ਰੱਖਣਾ ਹੈ ਵੀ ਇਹਦੇ ਵਿੱਚ ਨਾ ਬਲ ਨਹੀਂ ਪੈਣਾ ਚਾਹੀਦਾ। ਜਿੱਦਾਂ ਇਹ ਪੱਲਾ ਬਾਹਰ ਹੈ, ਇਹ ਅੰਦਰ ਆਉਂਗਾ ਸੀ। ਕਈ ਵੀਰ ਕੀ ਕਰਦੇ ਆ, ਇਹ ਐਦਾਂ ਕਰ ਲੈਂਗੇ ਨਾ, ਐਂ ਨਹੀਂ ਆਉਣਾ ਚਾਹੀਦਾ, ਫੇਰ ਬਲ ਪੈ ਜਾਏਗਾ ਪਿੱਛੇ। ਉਹਦਾ ਕਾਰਨ ਬੜੀ ਪ੍ਰੋਬਲਮ ਹੋ ਗਈ। ਐਦਾਂ ਜੋੜ ਕੇ ਐਦਾਂ ਹੀ ਇਹਨਾਂ ਨੂੰ ਸਾਫ਼ ਕਰਕੇ ਆਉਣਾ ਹੈ। ਜਦੋਂ ਇੰਨਾ ਕੁ ਲੜ ਰਹੇ ਜੀ, ਇਹਨੂੰ ਐਦਾਂ ਕੱਸ ਲੈਣਾ ਹੈ। ਕੱਸ ਕੇ ਸਾਫ਼ ਕਰਕੇ ਥੋੜ੍ਹਾ ਜਿਹਾ ਲਗਾ ਲੈਣਾ ਹੈ ਐਦਾਂ। ਇਹ ਫੇਰ ਅਗਲਾ ਲੜ ਹੈ। ਇਹ ਜਿਹੜਾ ਇਹ ਰਹਿ ਗਿਆ, ਇਹਨੂੰ ਆਪਾਂ ਬਾਹਰ ਸੱਗ ਦੇਣਾ ਹੈਗਾ, ਕੋਈ ਚੱਕਰ ਨਹੀਂ। ਇਹਨੂੰ ਵਿੱਚ ਨਹੀਂ ਲੈ ਕੇ ਆਉਣਾ। ਇਹਦਾ ਕਾਰਨ ਇਹੀ ਹੈ, ਜੇ ਆਪਾਂ ਵਿੱਚ ਲਿਆਵਾਂਗੇ ਵਿੱਚ ਨਾ, ਫਿਰ ਕਈ ਵਾਰੀ ਲੜ 'ਚ ਗੰਢਾਂ ਪੈ ਜਾਂਦੀਆਂ ਨੇ, ਉਹ ਮੋਕਾ ਬਣ ਜਾਂਦਾ ਵਿੱਚੋਂ, ਉੱਚਾ ਨੀਵਾਂ ਹੋ ਜਾਂਦਾ। ਇਹਨੂੰ ਆਪਾਂ ਬਾਹਰ ਕੱਢ ਦਿਓ। ਇਹ ਵੀ ਆਪਾਂ ਵਿੱਚੋਂ ਸਹੀ ਕਰ ਲਾਂਗੇ ਬਾਅਦ ਚ। ਐਦਾਂ ਆ ਲਓ। ਹੁਣ ਜਿਹੜਾ ਇਹ ਲੜ ਸੀ, ਇਹਨੂੰ ਆਪਾਂ ਵਿੱਚ ਨੱਪ ਲੈਣਾ ਹੈ। ਕਿ ਇਹ ਆਪਣਾ ਲਾਸਟ ਦਾ ਲੜ ਆ ਗਿਆ। ਇਸ ਨੂੰ ਵੀ ਆਪਾਂ ਉਵੇਂ ਹੀ ਜਿਵੇਂ ਪਹਿਲਾਂ ਵਾਲੇ ਲੜ ਸੀ, ਖਿੱਚ ਕੇ ਪਤਲਾ ਕਰਕੇ ਇਹਨੂੰ ਸਾਫ਼ ਦੇਖ ਲਓ ਵੀ ਜੇ ਕਰਨ ਦੀ ਲੋੜ ਹੈ ਤਾਂ ਕਰ ਸਕਦੇ ਹੋ, ਨਹੀਂ ਲੋੜ ਨਹੀਂ। ਕਿ ਬਲ ਪਾ ਕੇ, ਬਲ ਆਪ ਹੀ ਪੈ ਜਾਣਗੇ, ਆਪਾਂ ਨੂੰ ਪਾਉਣ ਦੀ ਲੋੜ ਨਹੀਂ ਪੈਂਦੀ ਵੈਸੇ ਬੇਸਿਕਲੀ। ਲਗਾ ਲਓ ਇੱਦਾਂ। ਹੁਣ ਜਿਹੜੀ ਆਪਣੀ ਸਾਫ਼ ਸਫਾਈ ਹੈ, ਉਹ ਆਪਾਂ ਕਰਾਂਗੇ। ਜਿੱਦਾਂ ਆਹ ਤੀਜਾ ਲੜ ਸੀ ਆਪਣਾ ਜਿਹੜਾ ਢਿੱਲਾ ਰਹਿ ਗਿਆ, ਇਸ ਨੂੰ ਆਪਾਂ ਕਿਵੇਂ ਕਰਨਾ, ਇੱਥੋਂ ਬਾਜ ਲਿਆਉਣਾ ਹੈ। ਆ ਲਓ, ਇਹ ਕਈ ਵਾਰੀ ਲੜ ਢਿੱਲਾ ਰਹਿ ਜਾਂਦਾ, ਹੋਰ ਕੋਈ ਚੱਕਰ ਨਹੀਂ ਹੁੰਦਾ। ਆ ਵੀ ਜਿਵੇਂ ਢਿੱਲਾ ਰਹਿ ਗਿਆ ਸੀ ਵਿੱਚ, ਕਈ ਵਾਰੀ ਨਾ ਆਪਾਂ ਨੂੰ ਨਹੀਂ ਪਤਾ ਲੱਗਾ। ਤੀਜਾ ਲੜ ਬਾਜ ਪਾ ਕੇ ਇਹਨੂੰ ਕੱਸ ਕੇ ਵਿੱਚ ਕੱਸ ਲੈਣਾ ਆਪਾਂ। ਇਹ ਪਹਿਲਾ ਲੜ ਵੀ ਥੋੜ੍ਹਾ ਜਿਹਾ ਚੱਕ ਲਓ।
ਕਿ ਆਪਣਾ dumala sahib ਸਜ ਕੇ ਤਿਆਰ ਹੈ। ਤਾਂ ਆ ਲਓ ਜੀ, ਆਪਣਾ dumala sahib ਸਜ ਕੇ ਤਿਆਰ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।